ਸਤਿ ਸ੍ਰੀ ਅਕਾਲ ਜੀ, ਮੈਂ ਲੋਕ ਬੋਲੀਆਂ ਪੇਜ ਤੋਂ ਗੁਰਦੀਪ ਕੌਰ। ਅੱਜ ਆਪਾਂ ਸੁਣਦੇ ਹਾਂ ਬਹੁਤ ਸੋਹਣਾ ਲੋਕ ਗੀਤ ਸੂਹੇ ਵੇ ਚੀਰੇ ਵਾਲਿਆ। ਸੂਹੇ ਵੇ ਚੀਰੇ ਵਾਲਿਆ ਗੱਲ ਸੁਣ ਦਿਲ ਦੀ। ਆਜੋ ਜੀ ਸੁਣਦੇ ਹਾਂ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ, ਰੱਬ ਨੇ ਮੇਲ ਕਰਾਇਆ ਵੇ ਆਪਣੀ ਜੋੜੀ ਦਾ, ਰੱਬ ਨੇ ਮੇਲ ਕਰਾਇਆ ਵੇ ਆਪਣੀ ਜੋੜੀ ਦਾ, ਰੱਬ ਨੇ ਮੇਲ ਕਰਾਇਆ ਵੇ ਆਪਣੀ ਜੋੜੀ ਦਾ। ਸੂਹੇ ਵੇ ਚੀਰੇ ਵਾਲਿਆ ਨਾ ਕਰ ਅੜੀਆਂ, ਸੂਹੇ ਵੇ ਚੀਰੇ ਵਾਲਿਆ ਨਾ ਕਰ ਅੜੀਆਂ, ਪੇਕੇ ਲੈਜੂ ਨਾਲ ਮੈਂ ਲਾ ਕੇ ਹੱਥਕੜੀਆਂ, ਪੇਕੇ ਲੈਜੂ ਨਾਲ ਮੈਂ ਲਾ ਕੇ ਹੱਥਕੜੀਆਂ, ਪੇਕੇ ਲੈਜੂ ਨਾਲ ਮੈਂ ਲਾ ਕੇ ਹੱਥਕੜੀਆਂ। ਸੂਹੇ ਵੇ ਚੀਰੇ ਵਾਲਿਆ ਗੱਲ ਸੁਣ ਦਿਲ ਦੀ, ਸੂਹੇ ਵੇ ਚੀਰੇ ਵਾਲਿਆ ਗੱਲ ਸੁਣ ਦਿਲ ਦੀ, ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ, ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ, ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ, ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਭਾਂਡੇ ਧੋ ਦੇ ਚਾਰ ਮੈਂ ਛਾਵੇਂ ਬਹਿਨੀ ਆਂ, ਭਾਂਡੇ ਧੋ ਦੇ ਚਾਰ ਮੈਂ ਛਾਵੇਂ ਬਹਿਨੀ ਆਂ, ਭਾਂਡੇ ਧੋ ਦੇ ਚਾਰ ਮੈਂ ਛਾਵੇਂ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਗੱਲ ਮੋੜੀ ਨਾ, ਸੂਹੇ ਵੇ ਚੀਰੇ ਵਾਲਿਆ ਗੱਲ ਮੋੜੀ ਨਾ, ਕੱਚ ਦੇ ਚਾਰ ਗਲਾਸ ਵੇਖੀਂ ਤੋੜੀ ਨਾ, ਕੱਚ ਦੇ ਚਾਰ ਗਲਾਸ ਵੇਖੀਂ ਤੋੜੀ ਨਾ, ਕੱਚ ਦੇ ਚਾਰ ਗਲਾਸ ਵੇਖੀਂ ਤੋੜੀ ਨਾ। ਸੂਹੇ ਵੇ ਚੀਰੇ ਵਾਲਿਆ ਡੋਰਾਂ ਤੇਰੇ ਤੇ, ਸੂਹੇ ਵੇ ਚੀਰੇ ਵਾਲਿਆ ਡੋਰਾਂ ਤੇਰੇ ਤੇ, ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ, ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ, ਅੰਦਰ ਵੜ ਕੇ ਝਿੜਕੀਂ ਜੇ ਗੁੱਸਾ ਮੇਰੇ ਤੇ। ਸੂਹੇ ਵੇ ਚੀਰੇ ਵਾਲਿਆ ਇੱਕ ਛੱਲਾ ਵੇ, ਸੂਹੇ ਵੇ ਚੀਰੇ ਵਾਲਿਆ ਇੱਕ ਛੱਲਾ ਵੇ, ਤੋੜ ਨਿਭਾਵੀਂ ਪਿਆਰ ਜੇ ਫੜਿਆ ਪੱਲਾ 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 ਵੇ।
ਸੂਹੇ ਵੇ ਚੀਰੇ ਵਾਲਿਆ ਪੈਗ ਲਾਈਂ ਨਾ, ਸੂਹੇ ਵੇ ਚੀਰੇ ਵਾਲਿਆ ਪੈਗ ਲਾਈਂ ਨਾ, ਜੇ ਮੋਟਾ ਮੋਟਾ ਲਾਇਆ ਤਾਂ ਰੌਲਾ ਪਾਈਂ ਨਾ, ਮੋਟਾ ਮੋਟਾ ਲਾਇਆ ਤਾਂ ਰੌਲਾ ਪਾਈਂ ਨਾ, ਮੋਟਾ ਮੋਟਾ ਲਾਇਆ ਤਾਂ ਰੌਲਾ ਪਾਈਂ ਨਾ, ਮੋਟਾ ਮੋਟਾ ਲਾਇਆ ਤਾਂ ਰੌਲਾ ਪਾਈਂ ਨਾ।